ਆਓ ਆਪਾਂ ਵਚਨ ਦੇ ਵਿੱਚੋਂ ਦੇਖਦੇ ਹਾਂ। ਮਲਾਕੀ ਦੀ ਕਿਤਾਬ, ਉਹਦਾ 3 ਨੰਬਰ ਅਧਿਆਇ, ਉਹਦੀ 13 ਤੇ 14 ਨੰਬਰ ਪੰਕਤੀ ਦੇ ਵਿੱਚ ਦੇਖਦੇ ਹਾਂ। ਲਿਖਿਆ, ਤੁਹਾਡੀਆਂ ਗੱਲਾਂ ਮੇਰੇ ਵਿਰੁੱਧ ਕਰੜੀਆਂ ਹਨ, ਯਹੋਵਾ ਆਖਦਾ ਹੈ। ਤਦ ਵੀ ਤੁਸੀਂ ਆਖਦੇ ਹੋ, ਤੇਰੇ ਵਿਰੁੱਧ ਸਾਥੋਂ ਕੀ ਬੋਲਿਆ ਗਿਆ? ਤੁਸਾਂ ਆਖਿਆ, ਪਰਮੇਸ਼ਵਰ ਦੀ ਸੇਵਾ ਵਿਅਰਥ ਹੈ ਅਤੇ ਕੀ ਲਾਭ ਹੈ ਭਈ ਅਸੀਂ ਉਹਦੇ ਹੁਕਮਾਂ ਦੀ ਪਾਲਣਾ ਕਰੀਏ ਅਤੇ ਸੈਨਾ ਦੇ ਯਹੋਵਾ ਦੇ ਸਨਮੁਖ ਸਿਆਪਾ ਕਰਦੇ ਹੋਏ ਚੱਲੀਏ। ਦੇਖੋ, ਪ੍ਰਭੂ ਨੂੰ ਦਿਲ ਦੀਆਂ ਗੱਲਾਂ ਪਤਾ ਕਿ ਨਹੀਂ? ਕਈਆਂ ਨੂੰ ਇਹ ਵਚਨ ਸੁਣ ਕੇ ਲੱਗਿਆ ਹੋਣਾ, ਹਾਂ ਹਾਏ, ਇਹ ਤਾਂ ਮੇਰੇ ਲਈ ਲਿਖਿਆ ਆ, ਇਦਾਂ ਤਾਂ ਮੇਰੇ ਹੀ ਮਨ ਦੇ ਵਿੱਚ ਗੱਲਾਂ ਆਉਂਦੀਆਂ ਆ। ਤਾਂ ਪ੍ਰਭੂ ਨੂੰ ਪਤਾ ਆ ਕਿੱਦਾਂ ਦੀਆਂ ਗੱਲਾਂ ਮਨੁੱਖ ਦੇ ਦਿਲ ਦੇ ਵਿੱਚ ਆਉਂਦੀਆਂ ਆ ਤੇ ਕਿੱਦਾਂ ਦੀਆਂ ਆ ਸਕਦੀਆਂ ਆ, ਕਿਉਂਕਿ ਪ੍ਰਭੂ ਜੀ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲੇ ਪਰਮੇਸ਼ਵਰ ਆ। hallelujah. ਔਰ ਇੱਥੇ ਵਚਨ ਦੇ ਵਿੱਚ ਲਿਖਿਆ, ਯਹੋਵਾ ਆਖਦਾ ਆ। ਕੀ ਗੱਲਾਂ ਆਖਦਾ? ਤੁਹਾਡੀਆਂ ਗੱਲਾਂ ਮੇਰੇ ਵਿਰੁੱਧ ਕਰੜੀਆਂ ਹਨ, ਯਹੋਵਾ ਆਖਦਾ ਹੈ। ਜੋ ਗੱਲਾਂ ਅਸੀਂ ਆਪਣੇ ਮੂੰਹ ਤੋਂ ਕਰਦੇ ਆ, ਉਹ ਗੱਲਾਂ ਜਿਹੜੀਆਂ ਅਸੀਂ ਪਰਮੇਸ਼ਵਰ ਦੇ ਵਿਰੁੱਧ ਬੋਲਦੇ ਆ, ਉਹ ਗੱਲਾਂ ਜਿਹੜੀਆਂ ਪ੍ਰਭੂ ਦੀ ਇੱਛਾ ਦੇ ਵਿਰੁੱਧ ਆ, ਪ੍ਰਭੂ ਜੀ ਦੇ ਕੰਮਾਂ ਦੇ ਵਿਰੁੱਧ ਆ, ਉਹਦਾ ਮਤਲਬ ਇਹ ਨਹੀਂ ਕਿ ਤੁਸੀਂ ਬੋਲ ਦਿੱਤੀਆਂ ਤੇ ਪ੍ਰਭੂ ਜੀ ਨੇ ਸੁਣੀਆਂ ਨਹੀਂ। ਇੱਥੇ ਯਹੋਵਾ ਪਰਮੇਸ਼ਵਰ ਖੁਦ ਕਹਿ ਰਹੇ ਆ ਆਪਣੇ ਨਬੀ ਦੇ ਰਾਹੀਂ ਕਿ ਕਹਿੰਦੇ, ਤੁਹਾਡੀਆਂ ਗੱਲਾਂ ਕਰੜੀਆਂ ਆ, ਤੁਹਾਡੀਆਂ ਗੱਲਾਂ ਸਖਤ ਦਿਲੀ ਵਾਲੀਆਂ ਆ, ਅਰੇ ਇਹ ਗੱਲਾਂ ਪਰਮੇਸ਼ਵਰ ਨੂੰ ਪਸੰਦ ਨਹੀਂ ਆ। ਤਦ ਵੀ ਤੁਸੀਂ ਆਖਦੇ ਹੋ, ਤੇਰੇ ਵਿਰੁੱਧ ਸਾਤੋਂ ਕੀ ਬੋਲਿਆ ਗਿਆ? ਕਹਿੰਦਾ, ਤੁਸੀਂ ਅਨੇਕਾਂ ਹੀ ਖਰਾਬ ਅੱਖਰ ਬੋਲਦੇ ਆ, ਗਲਤ ਗੱਲਾਂ ਬੋਲਦੇ ਆ, ਫੇਰ ਵੀ ਤੁਸੀਂ ਕੀ ਕਹਿੰਦੇ ਆ? ਸਾਥੋਂ ਕੀ ਪਰਮੇਸ਼ਵਰ ਦੇ ਵਿਰੁੱਧ ਬੋਲਿਆ ਗਿਆ? ਤੁਸੀਂ ਸੋਚ ਕੇ ਦੇਖੋ, ਦਿਹਾੜੀ ਦੇ ਵਿੱਚ ਤੁਸੀਂ ਕਿੰਨੀ ਵਾਰੀ ਪਰਮੇਸ਼ਵਰ ਦੇ ਵਿਰੁੱਧ ਬੋਲਦੇ ਆ? ਜਦੋਂ ਤੁਸੀਂ ਆਪਣੇ ਬੱਚੇ ਨੂੰ ਕਹਿੰਦੇ ਨਾ, ਤੂੰ ਤੇ ਨਿਕੰਮਾ ਆ, ਉਦੋਂ ਵੀ ਤੁਸੀਂ ਪਰਮੇਸ਼ਵਰ ਦੇ ਵਿਰੁੱਧ ਹੀ ਬੋਲਦੇ ਆ, ਤੁਹਾਨੂੰ ਪਤਾ? ਕਿਉਂਕਿ ਵਚਨ ਕੀ ਕਹਿੰਦਾ? ਤੁਹਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ, ਤੁਹਾਡੇ ਬੱਚਿਆਂ ਦੀ ਸ਼ਾਂਤੀ ਬਾਹਲੀ ਹੋਊਗੀ। ਮੈਂ ਤੁਹਾਨੂੰ ਸਿਰ ਠਹਿਰਾਇਆ, ਪੂਛ ਨਹੀਂ। ਕਹਿੰਦਾ, ਧਰਮੀ ਦੀ ਅੰਸ਼ ਕੌਮਾਂ 'ਚ ਜਾਣੀ ਜਾਊਗੀ। ਔਰ ਤੁਸੀਂ ਆਪਣੇ ਬੱਚੇ ਨੂੰ ਕੀ ਕਹਿੰਦੇ? ਤੂੰ ਤੇ ਨਿਕੰਮਾ ਆ, ਤੂੰ ਬੇਵਕੂਫ ਆ, ਤੈਨੂੰ ਅਕਲ ਹੈ ਨਹੀਂ। ਤਾਂ ਤੁਸੀਂ ਪਰਮੇਸ਼ਵਰ ਦੇ ਵਿਰੁੱਧ ਬੋਲ ਰਹੇ ਆ। ਤੁਸੀਂ ਉਸ ਬੱਚੇ ਦੇ ਵਿਰੁੱਧ ਨਹੀਂ ਬੋਲ ਰਹੇ, ਉਸ ਬੱਚੇ ਦੀ ਸਿਰਜਣਾ ਕਰਨ ਵਾਲੇ ਦੇ ਵਿਰੁੱਧ ਬੋਲ ਰਹੇ ਆ। ਤਾਂ ਫਿਰ ਵੀ ਵਚਨ ਕੀ ਕਹਿੰਦਾ? ਕਹਿੰਦਾ, ਮਗਰੋਂ ਤੁਸੀਂ ਕਹਿੰਦੇ, ਅਸੀਂ ਪ੍ਰਭੂ ਦੇ ਵਿਰੁੱਧ ਕੀ ਬੋਲਿਆ ਆ?
ਫਿਰ ਕਹਿੰਦਾ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਆ? ਜੇ ਤੁਹਾਡੇ ਕੋਲੇ ਕੁਝ ਨਹੀਂ ਹੁੰਦਾ ਤਾਂ ਜਾਂ ਕੁਝ ਹੁੰਦਾ ਆ, ਜਦੋਂ ਤੁਹਾਨੂੰ ਦੇਣ ਦੀ ਜ਼ਰੂਰਤ ਪੈਂਦੀ ਆ, ਤੁਹਾਨੂੰ ਦੇਣ ਲਈ ਕਿਹਾ ਜਾਂਦਾ, ਫਿਰ ਤੁਹਾਡੇ ਅੱਖਰ ਕਿਹੋ ਜਿਹੇ ਆ? ਕਹਿੰਦਾ, ਤੁਸੀਂ ਆਖਿਆ ਪਰਮੇਸ਼ਵਰ ਦੀ ਸੇਵਾ ਵਿਅਰਥ ਹੈ। ਕਈ ਵਾਰੀ ਚਰਚ ਦੇ ਵਿੱਚੋਂ ਅਨਾਉਂਸਮੈਂਟ ਕੀਤੀ ਜਾਂਦੀ ਹੈ ਵੀ ਚਲੋ ਵੀ ਇੰਨੇ ਭਰਾ ਜਾ ਕੇ ਮਿੱਟੀ ਪਾਓ ਫਲਾਨੇ ਥਾਂ ਤੇ, ਇੰਨੇ ਭਰਾ ਉੱਠੋ ਇੱਟਾਂ ਚੱਕ ਲਓ, ਭੈਣਾਂ ਉੱਠੋ ਫਲਾਨਾ ਕੰਮ ਕਰ ਦੋ, ਮਟਰ ਕੱਢ ਲਓ, ਚਰਚ ਦੇ ਮੋਦੀ ਖਾਨੇ 'ਚ ਸੇਵਾ ਕਰ ਲਓ, ਹੋਰ ਚੀਜ਼ਾਂ, ਜਾਂ ਚਰਚ ਦੇ ਟੈਂਟ ਧੋਣੇ ਆ, ਚਰਚ ਦੇ ਟੈਂਟ ਸੀਣੇ ਆ, ਚੇਅਰਸ ਕਲੀਨ ਕਰਨੀਆਂ, ਸੋ ਮੈਨੀ ਥਿੰਗਸ ਹੁੰਦੀਆਂ ਚਰਚ ਦੇ ਵਿੱਚ ਜਿਹੜੀਆਂ ਕਰਨ ਵਾਲੀਆਂ ਹੁੰਦੀਆਂ। ਜਦੋਂ ਕਹਿੰਦਾ ਇਦਾਂ ਤੁਹਾਨੂੰ ਸੇਵਾ ਦਿੱਤੀ ਜਾਂਦੀ ਆ ਚਰਚ ਦੇ ਲੀਫਲੈਟਸ ਵੰਡਣ ਦੇ ਲਈ, ਹੋਰ ਚੀਜ਼ਾਂ, ਚਰਚ ਦੇ ਬਹੁਤ ਜ਼ਿਆਦਾ ਕੰਮ ਆ, ਤੁਹਾਨੂੰ ਜਦੋਂ ਵੀ ਕੋਈ ਕੰਮ ਪਰਮੇਸ਼ਵਰ ਦੇ ਘਰ ਦੇ ਲਈ ਕਿਹਾ ਜਾਂਦਾ ਤੇ ਤੁਸੀਂ ਕੀ ਕਹਿੰਦੇ ਆ? ਇਹ ਕੰਮ ਕਰਨਾ ਤਾਂ ਵਿਅਰਥ ਆ। ਤੁਸੀਂ ਜੇ ਮੂੰਹੋਂ ਨਹੀਂ ਕਹਿੰਦੇ, ਤੁਸੀਂ ਆਪਣੇ ਮਨ ਨੂੰ ਕਹਿੰਦੇ, ਚੁੱਪ ਕਰਕੇ ਟਿਕਿਆ ਰਹਿ, ਇੰਨੇ ਜਾਣੇ ਚਲੇ ਹੀ ਗਏ ਆ, ਤੈਂ ਕੀ ਕਰਨ ਨੂੰ ਹੱਡ ਭੰਨਾਉਣੇ, ਗਰਮੀ ਥੋੜੀ ਆ, ਪੱਖੇ ਹੇਠਾਂ ਅਰਮਾਨ ਨਾਲ ਬੈਠ, ਤੇਰਾ ਤਾਂ ਲੱਕ ਦੁਖਦਾ ਆ। ਉਦੋਂ ਹੀ ਸਾਰੀਆਂ ਚੀਜ਼ਾਂ ਚੇਤੇ ਆ ਜਾਣੀਆਂ। ਤੇਤੋਂ ਤਾਂ ਠਾਹ ਨੂੰ ਝੁਕਿਆ ਨਹੀਂ ਜਾਂਦਾ, ਤੇਤੋਂ ਤਾਂ ਤੁਰਿਆ ਨਹੀਂ ਜਾਣਾ, ਘਰੇ ਜਾ ਕੇ ਵੀ ਕੰਮ ਕਰਨਾ, ਸਵੇਰੇ ਕੰਮ ਕਰਦਾ ਆਇਆ ਤੂੰ। 20 ਗੱਲਾਂ ਮਨ ਚ ਆ ਜਾਣੀਆਂ ਆ। ਉਹ ਜਿਹੜੀਆਂ ਮਨ ਵਿੱਚ ਆਈਆਂ ਆ ਨਾ, ਉਹ ਉਹਨੇ ਸੁਣ ਲਈਆਂ ਆ, ਕਿਉਂਕਿ ਉਹ ਅੰਤਰਯਾਮੀ ਆ, ਤੁਹਾਨੂੰ ਅੰਦਰੋਂ ਵੀ ਜਾਣਦਾ ਆ। hallelujah. ਤੇ ਕਹਿੰਦਾ ਫਿਰ ਤੁਸੀਂ ਕਹਿੰਦੇ ਅਸੀਂ ਪ੍ਰਭੂ ਦੇ ਵਿਰੁੱਧ ਕੀ ਬੋਲਿਆ ਆ? ਤੁਸੀਂ ਉਹਦਾ ਕੰਮ ਕਰਨ ਤੋਂ 20 ਬਹਾਨੇ ਲਾ ਦਿੱਤੇ ਤੇ ਫਿਰ ਕਹਿੰਦੇ ਮੈਂ ਕੀ ਕਿਹਾ? ਫਿਰ ਉਸ ਤੋਂ ਅੱਗੇ ਕੀ ਕਹਿੰਦਾ? ਪਰਮੇਸ਼ਵਰ ਦੀ ਸੇਵਾ ਵਿਅਰਥ ਹੈ ਤੇ ਕੀ ਲਾਭ ਹੈ? ਵੀ ਇਹਦਾ ਸਾਨੂੰ ਕੀ ਫਾਇਦਾ ਹੋਣਾ ਭਈ ਅਸੀਂ ਉਹਦੇ ਹੁਕਮਾਂ ਦੀ ਪਾਲਣਾ ਕਰੀਏ? ਤੁਸੀਂ ਸੋਚਦੇ ਇੱਟਾਂ ਚੁੱਕਣ ਦਾ ਸਾਨੂੰ ਕੀ ਫਾਇਦਾ ਹੋਣਾ, ਸਰੀਆ ਇੱਥੋਂ ਉੱਥੇ ਕਰਨ ਦਾ ਸਾਨੂੰ ਕੀ ਫਾਇਦਾ, ਵੇਲੇ ਨਾਲ ਆਣ ਕੇ ਦਰੀਆਂ ਵਿਛਾਉਣ ਦਾ ਸਾਨੂੰ ਕੀ ਫਾਇਦਾ ਹੋਣਾ, ਚਾਹ ਵਰਤਾਉਣ ਦਾ ਸਾਨੂੰ ਕੀ ਫਾਇਦਾ ਹੋਣਾ, ਲਾਈਨ 'ਚ ਲੱਗ ਕੇ ਚਾਹ ਪੀਣ ਦਾ ਸਾਨੂੰ ਕੀ ਫਾਇਦਾ, ਹੋਰ ਕੋਈ ਕੰਮ ਸੇਵਾ ਦੇ ਦਿੱਤੀ ਗਈ ਸਾਨੂੰ ਕੀ ਫਾਇਦਾ ਭਲਾ ਇਹਦਾ? ਇਹਦਾ ਤਾਂ ਖਰਿਆ ਪਾਦਰੀ ਸਾਹਿਬ ਜੀ ਨੂੰ ਫਾਇਦਾ ਹੋਣਾ। ਮਨ ਇਦਾਂ ਵਿਚਾਰਾਂ ਲੈਣ ਲੱਗ ਜਾਂਦਾ ਰੇ। ਵਿਚਾਰਾਂ ਪਰਮੇਸ਼ਵਰ ਦੇ ਵੱਲੋਂ ਨਹੀਂ ਹੈ, ਕਿਉਂਕਿ ਤੁਹਾਨੂੰ ਤਾਂ ਪਰਮੇਸ਼ਵਰ ਦੇ ਵੱਲੋਂ ਕੰਮ ਸੌਂਪਿਆ ਗਿਆ ਔਰ ਉਹ ਕੰਮ ਕਰਨ ਤੋਂ ਰੋਕਣ ਵਾਲੀਆਂ ਵਿਚਾਰਾਂ ਪਰਮੇਸ਼ਵਰ ਦੇ ਵੱਲੋਂ ਨਹੀਂ ਹੋ ਸਕਦੀਆਂ। ਅਗਰ ਤੁਹਾਨੂੰ ਪਰਮੇਸ਼ਵਰ ਦੇ ਘਰ ਵਿੱਚ ਕੋਈ ਕੰਮ ਕਰਨ ਲਈ ਦਿੱਤਾ ਗਿਆ ਹੈ ਔਰ ਤੁਹਾਡਾ ਦਿਲ ਕਹਿੰਦਾ ਨਾ ਕੰਮ ਕਰ, ਤਾਂ ਜਿਹੜੀ ਗੱਲ ਆਈ ਨਾ, ਨਾ ਕੰਮ ਕਰ, ਉਹ ਪਰਮੇਸ਼ਵਰ ਦੇ ਵੱਲੋਂ ਨਹੀਂ ਆ, ਉਹ ਵੈਰੀ ਦੇ ਵੱਲੋਂ ਆ, ਕਿਉਂਕਿ ਉਹ ਜਾਣਦਾ ਜੇਕਰ ਇਹਨੇ ਪਰਮੇਸ਼ਵਰ ਦੇ ਘਰ ਵਿੱਚ ਕੰਮ ਕੀਤਾ ਇਹਨੇ ਠੀਕ ਹੋ ਜਾਣਾ ਆ। ਕਿੰਨੀਆਂ ਹੀ ਟੈਸਟੀਮਨੀਜ਼ ਆ ਜਿਹੜੇ ਲੋਕੀ ਆਣ ਕੇ ਦੱਸਦੇ, ਕਹਿੰਦੇ ਜਦੋਂ ਹਨਾ ਅਸੀਂ ਇੱਥੇ ਕੁਰਸੀਆਂ ਚੱਕਦੇ ਆ, ਸਾਡਾ ਪਹਿਲਾਂ ਸਰੀਰ ਠੀਕ ਨਹੀਂ ਸੀ, ਜਦੋਂ ਦੀ ਅਸੀਂ ਕੁਰਸੀਆਂ ਦੀ ਸੇਵਾ ਕੀਤੀ ਅਸੀਂ ਕਾਇਮ ਹੋ ਗਏ ਆ, ਅਸੀਂ ਠੀਕ ਹੋ ਗਏ ਆ। ਅਸੀਂ ਫਲਾਨਾ ਕੰਮ ਕੀਤਾ, ਅਸੀਂ ਇੱਟਾਂ ਚੁੱਕਣ ਗਏ, ਲੱਕ ਦੁਖਦਾ ਸੀ, ਮੈਂ ਕਿਹਾ ਪ੍ਰਭੂ ਮੈਂ ਤੇਰਾ ਕੰਮ ਕਰਨਾ ਆ, ਜੇ ਕਰਾਉਣਾ ਤੇ ਮੈਨੂੰ ਠੀਕ ਕਰ ਦੀਂ। ਮੈਂ ਰਾਹ 'ਚ ਜਾਂਦਾ ਜਾਂਦਾ ਹੀ ਠੀਕ ਹੋ ਗਿਆ। ਸੋ ਮੈਨੀ ਟੈਸਟੀਮਨੀਜ਼, ਬਹੁਤ ਜ਼ਿਆਦਾ ਗਵਾਹੀਆਂ ਆ ਇਦਾਂ ਦੀਆਂ ਕਿ ਪ੍ਰਭੂ ਦੇ ਘਰ ਵਿੱਚ ਉਹਨਾਂ ਨੇ ਸੇਵਾ ਕੀਤੀ, ਕੰਮ ਕੀਤਾ ਔਰ ਪ੍ਰਭੂ ਨੇ ਉਹਨਾਂ ਨੂੰ ਸ਼ਿਫਾ ਬਖਸ਼ੀ। ਜਦੋਂ ਅਸੀਂ ਪ੍ਰਭੂ ਦੀ ਹੈਕਲ ਵਿੱਚ ਕੋਈ ਵੀ ਕੰਮ ਕਰਦੇ ਹਾਂ, ਸਾਨੂੰ ਉਹਦਾ ਅਜਰ ਮਿਲਦਾ ਹੈ ਔਰ ਪ੍ਰਭੂ ਦੀ ਇਹ ਇੱਛਾ ਆ। ਔਰ ਤੁਹਾਨੂੰ ਪਤਾ ਤੁਸੀਂ ਪਰਤਾਏ ਜਾਂਦੇ ਆ। ਜਦੋਂ ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਆਉਂਦੇ ਆ, ਤੁਸੀਂ ਇਸ ਚੀਜ਼ ਨੂੰ ਬਹੁਤ ਸਧਾਰਨ ਨਾ ਸਮਝੋ। ਤੁਸੀਂ ਇਹ ਨਾ ਸੋਚੋ ਕਿ ਇੱਥੇ ਸਾਨੂੰ ਕੋਈ ਦੇਖਦਾ ਨਹੀਂ ਜਾਂ ਇੱਥੇ ਜਿਹੜੇ ਦੇਖਦੇ ਸਧਾਰਨ ਇਨਸਾਨ ਆ। ਸਧਾਰਨ ਇਨਸਾਨ ਤੁਹਾਨੂੰ ਦੇਖਣ ਜਾਂ ਨਾ ਦੇਖਣ, ਪਰ ਤੁਸੀਂ ਸਿਰਫ ਚਰਚ ਦੇ ਵਿੱਚ ਨਹੀਂ ਆ, ਤੁਸੀਂ ਇੱਕ ਐਗਜ਼ਾਮੀਨੇਸ਼ਨ ਸੈਂਟਰ ਦੇ ਵਿੱਚ ਆ ਜਿੱਥੇ ਤੁਹਾਡਾ ਐਗਜ਼ਾਮ ਹੋ ਰਿਹਾ ਆ। ਤੁਸੀਂ ਇੱਕ ਪ੍ਰੀਖਿਆ ਭਵਨ ਦੇ ਵਿੱਚ ਆ ਜਿੱਥੇ ਤੁਹਾਡੀ ਪ੍ਰੀਖਿਆ ਹੋ ਰਹੀ ਆ, ਤੁਸੀਂ ਪਰਖੇ ਜਾ ਰਹੇ ਆ ਔਰ ਪ੍ਰਭੂ ਦੀ ਅੱਖ ਤੁਹਾਡੇ ਉੱਤੇ ਲੱਗੀ ਹੋਈ ਆ। ਜਦੋਂ ਲਾਗੇ ਤੁਹਾਡੇ ਕੂੜਾ ਪਿਆ, ਤੁਸੀਂ ਉਹਦੇ ਲਾਗੋਂ ਦੀ ਲੰਘ ਗਏ, ਤੁਹਾਡੇ ਨੰਬਰ ਕੱਟੇ ਜਾਣੇ ਆ। ਅਸੀਂ ਥੋੜੀ ਤੁਹਾਨੂੰ ਨੰਬਰ ਦਿੰਨੇ ਆ, ਤੁਹਾਡੇ ਨੰਬਰ ਕੱਟੇ ਜਾਣੇ ਕਿ ਆਇਆ, ਕਹਿੰਦਾ ਮੈਂ ਰੱਬ ਦੇ ਘਰ ਆਇਆ, ਮੈਂ ਪਰਮੇਸ਼ਵਰ ਦੇ ਘਰ ਆਇਆ, ਬਸ ਇੰਨਾ ਕੁ ਪ੍ਰੇਮ ਇਹਨੂੰ ਮੇਰੇ ਘਰ ਨਾਲ। ਮੁੱਢ ਕੂੜਾ ਪਿਆ, ਹੱਥ ਵੀ ਠੀਕ ਆ, ਪੈਰ ਵੀ ਤੁਰਦੇ ਫਿਰਦੇ, ਅੱਖਾਂ ਤੋਂ ਵੀ ਦੀਂਹਦਾ, ਫੇਰ ਇਹਨੇ ਚੱਕਿਆ ਕਾਹਤੋਂ ਨਹੀਂ? ਨੰਬਰ ਕੱਟ ਹੋ ਜਾਣੇ ਆ। ਤੁਸੀਂ ਪਾਰਕਿੰਗ ਦੇ ਵਿੱਚ ਤੁਰੇ ਫਿਰਦੇ ਆ, ਉੱਥੇ ਹੈਕਲ ਦੇ ਭਾਂਡੇ ਆ, ਤੁਸੀਂ ਆਪਣੀ ਬਾਈਕ ਬੈਕ ਕੀਤੀ, ਕੱਢ ਕੇ ਲੈ ਗਏ, ਗੱਡੀ ਬੈਕ ਕੀਤੀ, ਕੱਢ ਕੇ ਲੈ ਗਏ, ਤੁਸੀਂ ਭਾਂਡਾ ਨਹੀਂ ਚੱਕ ਕੇ ਰੱਖ ਕੇ ਆਏ, ਤੁਹਾਡੇ ਨੰਬਰ ਕੱਟੇ ਜਾਣੇ ਆ। ਦਿਖ ਤਾਂ ਗਏ ਸੀ ਨਾ ਭਾਂਡੇ, ਔਰ ਤੁਹਾਨੂੰ ਪਤਾ ਸੀ ਕਿ ਚਰਚ ਦੇ ਕੰਪਾਊਂਡ ਦੇ ਅੰਦਰ ਪਏ ਆ, ਚਰਚ ਕੈਂਪਸ ਦੇ ਅੰਦਰ ਆ, ਤਾਂ ਇਹ ਚਰਚ ਦੀ ਪ੍ਰਾਪਰਟੀ ਆ, ਤੁਸੀਂ ਉੱਥੋਂ ਚੱਕੇ ਨਹੀਂ। ਫਿਰ ਤੁਸੀਂ ਕਹਿਣਾ ਸਾਥੋਂ ਖਰਿਆ ਕਿਹੜੀ ਗਲਤੀ ਹੋਈ ਆ। ਤਾਂ ਇਹ ਗਲਤੀ ਨਹੀਂ ਤਾਂ ਕੀ ਆ? ਤੁਹਾਡੇ ਘਰ ਦੀ ਥਾਲੀ, ਤੁਹਾਡੇ ਘਰ ਦੀ ਕੌਲੀ ਗੇਟ ਦੇ ਬਾਹਰ ਹੋਵੇ ਤੇ ਤੁਹਾਨੂੰ ਸਿਆਣ ਹੋਵੇ ਆਪਣੇ ਭਾਂਡੇ ਦੀ, ਤੁਸੀਂ ਚੱਕੋਗੇ ਕਿ ਨਹੀਂ ਚੱਕੋਗੇ? ਚੱਕ ਕੇ ਘਰ ਨੂੰ ਲਿਆਓਗੇ ਨਾ। ਤੁਹਾਨੂੰ ਆਪਣੇ ਘਰ ਨਾਲ ਇੰਨਾ ਪ੍ਰੇਮ ਆ, ਤੁਸੀਂ ਪਰਮੇਸ਼ਵਰ ਤੋਂ ਇੰਨਾ ਕੁਝ ਮੰਗਦੇ ਆ, ਤੁਹਾਨੂੰ ਪਰਮੇਸ਼ਵਰ ਦੇ ਨਾਲ ਕਿੰਨਾ ਕੁ ਪ੍ਰੇਮ ਹੈ? ਅੱਜ ਬਹੁਤ ਸਾਰਿਆਂ ਦੇ ਨੰਬਰ ਕੱਟੇ ਜਾ ਰਹੇ ਆ, ਬਹੁਤ ਸਾਰੇ ਲੋਕ ਪ੍ਰੀਖਿਆ ਵਿੱਚ ਫੇਲ ਹੋ ਰਹੇ ਆ। ਅਸੀਂ ਟੈਂਟ ਦੇ ਹੇਠ ਬੈਠਦੇ ਆ, ਜਦੋਂ ਹੱਥ ਚੱਕ ਕੇ ਇਦਾਂ ਤਾਂਹ ਨੂੰ ਅੱਖਾਂ ਚੱਕਦੇ, ਟੈਂਟ ਵਿੱਚ ਸ਼ੇਕ ਹੋਇਆ ਦਿਖਦਾ ਕਿਸੇ ਨੂੰ ਕਿ ਨਹੀਂ ਦਿਖਦਾ?
ਸੂਈ ਦੇ ਨਾਲ ਝੱਗਾ ਲੇੜਨਾ ਆਉਂਦਾ ਆ, ਕਮੀਜ਼ ਦੀ ਤਰਪਾਈ ਕਰਨੀ ਆਉਂਦੀ ਆ, ਚਲਾਉਣੀ ਆਉਂਦੀ ਆ। ਕਦੀ ਕਿਸੇ ਨੇ ਆਣ ਕੇ ਪੁੱਛਿਆ, ਪਾਸਟਰ ਜੀ ਸਾਨੂੰ ਦੱਸੋ ਅਸੀਂ ਕਿੱਦਣ ਆਈਏ ਚਰਚ ਦਾ ਟੈਂਟ ਸੀਣ ਵਾਸਤੇ? ਜਦੋਂ ਤੁਸੀਂ ਉਹਨੂੰ ਦੇਖ ਕੇ ਨਿਕਲ ਜਾਂਦੇ ਆ, ਤੁਹਾਡੇ ਨੰਬਰ ਕੱਟੇ ਜਾਂਦੇ ਆ। ਚਰਚ ਦੀ ਕਿਸੇ ਚੀਜ਼ ਦੇ ਉੱਤੇ ਡਸਟ ਪੈ ਰਹੀ ਆ, ਤੁਸੀਂ ਬਿਨਾਂ ਸਾਫ਼ ਕੀਤਿਆਂ, ਬਿਨਾਂ ਕਵਰ ਕੀਤਿਆਂ ਉੱਦਾਂ ਹੀ ਉਹਨੂੰ ਛੱਡ ਕੇ ਚਲੇ ਗਏ, ਤੁਹਾਡੇ ਨੰਬਰ ਕੱਟੇ ਗਏ। ਸੋਚ ਕੇ ਦੇਖੋ ਤੁਹਾਡੇ ਕਿੱਥੇ ਕਿੱਥੇ ਨੰਬਰ ਕੱਟੇ ਜਾ ਰਹੇ ਆ। ਬਹੁਤ ਜ਼ਰੂਰੀ ਆ ਕਿ ਸਾਡਾ ਰਿਜ਼ਲਟ ਜਿਹੜਾ ਆ ਨਾ, ਉਹ ਬਹੁਤ ਸੋਹਣਾ ਹੋਵੇ। ਪਾਸ ਮਾਰਕਸ ਇਨਫ ਨਹੀਂ ਹੁੰਦੇ। ਸਿਰਫ ਪੂਰੇ ਪੂਰੇ ਨੰਬਰਾਂ ਦੇ ਨਾਲ ਪਾਸ ਹੋਣ ਵਾਲੇ ਨੂੰ ਤਾਂ ਘਰ ਦੇ ਵੀ ਜਿਹੜੇ ਸ਼ਾਬਾਸ਼ੇ ਨਹੀਂ ਦਿੰਦੇ, ਬਾਹਰ ਤਾਂ ਕਿਸੇ ਨੇ ਕੀ ਐਡਮਿਸ਼ਨ ਦੇਣੀ ਹੈ। ਅੱਜ ਕੱਲ੍ਹ ਤਾਂ ਸਕੂਲਸ ਦੇ ਵਿੱਚ ਵੀ ਲਾਅ ਬਣ ਗਿਆ ਵੀ 65% ਤੋਂ ਵੱਧ ਨੰਬਰ ਲੈ ਕੇ ਬੱਚਾ ਆਵੇ ਤਦ ਅਸੀਂ ਇਹਨੂੰ ਜਿਹੜਾ ਆ, ਅਗਰ ਕਿਸੇ ਹੋਰ ਸਕੂਲ 'ਚ ਆਉਂਦਾ ਤਦ ਅਸੀਂ ਆਪਣੇ ਸਕੂਲ 'ਚ ਦਾਖਲਾ ਦੇਣਾ। ਪਹਿਲਾਂ 65% ਨੰਬਰ ਹੋਣ, ਫਿਰ ਇੱਕ ਹੋਰ ਟੈਸਟ ਸਾਡੇ ਸਕੂਲ ਦਾ ਕਲੀਅਰ ਕਰੂਗਾ ਤੇ ਫਿਰ ਇਹਨੂੰ ਦਾਖਲਾ ਮਿਲਣਾ, ਨਹੀਂ ਤੇ ਇਹਨੂੰ ਦਾਖਲਾ ਨਹੀਂ ਮਿਲਣਾ। ਤਾਂ ਤੁਸੀਂ ਸੋਚੋ ਆਪਾਂ ਸਵਰਗ 'ਚ ਦਾਖਲ ਹੋ ਜਾਵਾਂਗੇ? ਉਹ ਚੀਜ਼ਾਂ ਜਿਹੜੀਆਂ ਸਾਨੂੰ ਇੱਥੇ ਨਜ਼ਰ ਆਉਂਦੀਆਂ, ਇਹਨਾਂ ਦੀ ਸਾਂਭ ਸੰਭਾਲ ਨਹੀਂ ਕਰਦੇ, ਇਹ ਦਰੀਆਂ ਨੂੰ ਅਸੀਂ ਚੁੱਕਣ ਦੀ ਕੋਸ਼ਿਸ਼ ਨਹੀਂ ਕਰਦੇ। ਇੱਥੇ ਤੁਹਾਡੇ ਨਿਆਣੇ ਚਿਪਸ ਖਾਂਦੇ ਤੇ ਦਰੀਆਂ ਦੇ ਹੇਠਾਂ ਲਿਫਾਫੇ ਵਾੜ ਦਿੰਦੇ, ਤੁਸੀਂ ਉਹਨਾਂ ਨੂੰ ਕਦੀ ਨਹੀਂ ਝਿੜਕਿਆ ਕਿ ਲਿਆ ਮੇਰਾ ਪੁੱਤ ਮੈਨੂੰ ਫੜਾ, ਮੈਂ ਪਰਸ 'ਚ ਪਾ ਲੈਣੀ, ਆਪਾਂ ਉੱਥੇ ਡਸਟਬਿਨ 'ਚ ਪਾ ਕੇ ਜਾਵਾਂਗੇ। ਤੋਂ ਕਿੱਦਾਂ ਐਕਸਪੈਕਟ ਕਰਦੇ ਆ ਵੱਡੀਆਂ ਵੱਡੀਆਂ ਬਰਕਤਾਂ? ਜੇ ਅਸੀਂ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ ਜ਼ਿੰਮੇਵਾਰ ਨਹੀਂ ਹੋਵਾਂਗੇ ਤਾਂ ਵੱਡੀਆਂ-ਵੱਡੀਆਂ ਬਰਕਤਾਂ ਤੋਂ ਅਸੀਂ ਵਾਂਝੇ ਰਹਿ ਜਾਵਾਂਗੇ। ਕਈਆਂ ਨੂੰ ਇਹ ਗੱਲਾਂ ਅਜੀਬ ਲੱਗ ਰਹੀਆਂ ਹੋਣਗੀਆਂ, ਪਰ ਮੈਂ ਤੁਹਾਨੂੰ ਦੱਸ ਦਿੰਨੀ ਆ, ਕਈ ਵਾਰੀ ਨਾ ਟੈਸਟ ਆਉਂਦਾ ਆਬਜੈਕਟਿਵ ਟਾਈਪ ਉਹਨੂੰ ਕਹਿੰਦੇ ਆ, ਬਹੁਤ ਛੋਟੇ-ਛੋਟੇ ਸਵਾਲ ਹੁੰਦੇ ਆ, 100-200 ਸਵਾਲ ਹੁੰਦਾ, ਪਰ ਬਸ ਤੁਸੀਂ ਸਹੀ ਤੇ ਗਲਤ ਦਾ ਹੀ ਨਿਸ਼ਾਨ ਲਾਉਣਾ ਹੁੰਦਾ। ਕਈ ਵਾਰੀ ਉਹ ਸਿਰਫ ਇੱਕ ਇੱਕ ਨੰਬਰ ਦਾ ਜਾਂ ਅੱਧੇ ਅੱਧੇ ਨੰਬਰ ਦਾ ਹੀ ਹੁੰਦਾ, ਡਿਪੈਂਡ ਕਰਦਾ ਵੀ ਕਿੰਨੇ ਅੱਧੇ ਅੱਧੇ ਜੋੜ ਕੇ ਤੁਸੀਂ ਪੂਰੇ ਬਣਾਉਣੇ ਆ। hallelujah. ਤੇ ਜੇ ਅੱਧਾ ਅੱਧਾ ਨੰਬਰ ਕੱਟ ਕਰਦੇ ਆ, ਅੱਧਿਓਂ ਜ਼ਿਆਦੇ ਸਵਾਲ ਗਲਤ ਹੋ ਗਏ, ਕੀ ਬੰਦਾ ਪਾਸ ਹੋ ਜੂ? ਤਾਂ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਸਮਝਦੇ ਹਾਂ, ਇਹਨਾਂ ਨੂੰ ਅਸੀਂ ਮਾਈਨਰ ਜਿਹੀਆਂ ਮਿਸਟੇਕਸ ਸਮਝਦੇ, ਅਸੀਂ ਇਹਨਾਂ ਨੂੰ ਪਾਪ ਵਿੱਚ ਨਹੀਂ ਗਿਣਦੇ। ਬੇਸ਼ੱਕ ਇਹ ਪਾਪ ਵਿੱਚ ਨਹੀਂ ਆਉਂਦੀਆਂ, ਪਰ ਗਲਤੀ ਵਿੱਚ ਜ਼ਰੂਰ ਆਉਂਦੀਆਂ ਆ। hallelujah. ਸੋ ਇਸ ਲਈ ਬਹੁਤ ਜ਼ਰੂਰੀ ਆ ਅਸੀਂ ਇਹਨਾਂ ਚੀਜ਼ਾਂ ਵੱਲ ਨੂੰ ਧਿਆਨ ਦਈਏ। ਔਰ ਵਚਨ ਕੀ ਕਹਿੰਦਾ? ਕਹਿੰਦਾ ਤੁਸੀਂ ਕਹਿੰਦੇ ਸਾਨੂੰ ਇਹ ਕੰਮ ਕਰਨ ਦਾ ਕੀ ਲਾਭ ਮਿਲਣਾ ਆ, ਸਾਨੂੰ ਕੀ ਫਾਇਦਾ ਹੋਣਾ ਇਹਨਾਂ ਕੰਮਾਂ ਦਾ? ਤੁਹਾਨੂੰ ਇਹਨਾਂ ਕੰਮਾਂ ਦਾ ਬਹੁਤ ਫਾਇਦਾ ਹੋਣਾ ਆ, ਕਰਕੇ ਦੇਖਿਓ। ਜਦੋਂ ਤੁਸੀਂ ਕਰਨ ਲੱਗ ਗਏ ਤੁਹਾਨੂੰ ਫਾਇਦਾ ਆਪਣੇ ਆਪ ਨਜ਼ਰ ਆਉਣ ਲੱਗ ਜਾਣਾ ਆ। hallelujah. ਔਰ ਕਹਿੰਦਾ ਅਤੇ ਸੈਨਾ ਦੇ ਯਹੋਵਾ ਦੇ ਸਨਮੁਖ ਸਿਆਪਾ ਕਰਦੇ ਹੋਏ ਚੱਲੀਏ। ਕਹਿੰਦਾ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਆ? ਕਈ ਵਾਰੀ ਕੋਈ ਕੰਮ ਦੱਸ ਦਿੱਤਾ ਜਾਵੇ ਚਰਚ ਦੇ ਆਗੂਆਂ ਦੇ ਵੱਲੋਂ ਜਾਂ ਹੋਰ ਕਿਸੇ ਤਰੀਕੇ ਦੇ ਨਾਲ, ਤੇ ਤੁਹਾਡੇ ਮਨ 'ਚ ਕੀ ਆਉਂਦਾ? ਲੈ, ਨਵਾਂ ਸਿਆਪਾ ਪਾਤਾ ਈ। ਅੱਗੇ ਹੋਰ ਕੰਮ ਥੋੜ੍ਹੇ ਸੀ, ਇੱਕ ਸਿਆਪਾ ਹੋਰ। ਮੈਂ ਨਹੀਂ ਕਹਿੰਦੀ ਤੁਹਾਨੂੰ, ਵਚਨ ਏਦਾਂ ਕਹਿੰਦਾ। ਇਹਦਾ ਮਤਲਬ ਪ੍ਰਭੂ ਨੇ ਦਿਲ ਪੜ੍ਹੇ ਹੋਏ ਆ। ਸੋ ਜੇ ਮਨ 'ਚ ਇਹ ਗੱਲ ਆਉਂਦੀ ਆ, ਇੱਕ ਹੋਰ ਸਿਆਪਾ, ਤਾਂ ਸਿਆਪਾ ਕਿਹੜੀ ਚੀਜ਼ ਨੂੰ ਕਿਹਾ ਜਾਂਦਾ ਹੈ? ਸਿਆਪਾ ਕੋਈ ਖੁਸ਼ੀ ਵਾਲਾ ਸ਼ਬਦ ਤੇ ਨਹੀਂ ਆ, ਇਹ ਤਾਂ ਇੱਕ ਮਾੜਾ ਸ਼ਬਦ ਆ, ਅਫਸੋਸ ਵਜੋਂ ਵਰਤਿਆ ਜਾਣ ਵਾਲਾ ਸ਼ਬਦ ਆ। ਜਿਹੜੀ ਚੀਜ਼ ਤੁਹਾਨੂੰ ਨਹੀਂ ਪਸੰਦ, ਉਸ ਵੇਲੇ ਇਸ ਸ਼ਬਦ ਨੂੰ ਇਸਤੇਮਾਲ ਕੀਤਾ ਜਾਂਦਾ। ਮਤਲਬ ਕਿਸੇ ਦੇ ਘਰ ਵਿੱਚ ਮੌਤ ਹੋ ਗਈ, ਉੱਥੇ ਖੁਸ਼ੀ ਦਾ ਮਾਹੌਲ ਨਹੀਂ ਆ, ਉਹ ਮਾਹੌਲ ਉਹਨਾਂ ਦੀ ਮਰਜ਼ੀ ਦੇ ਉਲਟ ਬਣ ਗਿਆ, ਇਸ ਲਈ ਉਸ ਘਰ ਨੂੰ ਕੀ ਕਿਹਾ ਜਾਂਦਾ? ਸਿਆਪੇ ਵਾਲਾ ਘਰ। ਤੇ ਜੇ ਘਰ ਦੇ ਵਿੱਚ ਰਹਿਣ ਵਾਲਾ ਹਰ ਬੰਦਾ ਇਹ ਕਵੇ ਨਵਾਂ ਸਿਆਪਾ, ਤੇ ਫਿਰ ਸਾਡਾ ਸਰੀਰ ਕੀ ਬਣ ਗਿਆ? ਸਿਆਪੇ ਵਾਲਾ ਘਰ। ਕੀ ਤੁਸੀਂ ਚਾਹੁੰਦੇ ਸਾਡਾ ਸਰੀਰ ਸਿਆਪੇ ਵਾਲਾ ਘਰ ਬਣੇ? ਸੋ ਇਹ ਸਾਰੀਆਂ ਸਾਡੀਆਂ ਮਿਸਟੇਕਸ ਆ ਜਿਹੜੀਆਂ ਸਾਨੂੰ ਅੱਗੇ ਵਧਣ ਤੋਂ ਰੋਕਦੀਆਂ, ਬਰਕਤ ਪ੍ਰਾਪਤ ਕਰਨ ਤੋਂ ਰੋਕਦੀਆਂ ਆ। ਸਾਡੀਆਂ ਛੋਟੀਆਂ-ਛੋਟੀਆਂ ਲਾਪਰਵਾਹੀਆਂ ਸਾਡੀ ਵੱਡੀ ਵੱਡੀ ਬਿਜ਼ਨਸ ਦੇ ਵਿੱਚ ਰੁਕਾਵਟ ਪਾ ਕੇ ਰੱਖ ਦਿੰਦੀਆਂ। ਉਹ ਲਾਪਰਵਾਹੀਆਂ ਜਿਹੜੀਆਂ ਅਸੀਂ ਆਪਣੇ ਬਿਜ਼ਨਸ ਵਿੱਚ ਨਹੀਂ ਵਰਤਦੇ, ਬਟ ਪਰਮੇਸ਼ਵਰ ਦੀ ਬਿਜ਼ਨਸ ਵਿੱਚ, ਪਰਮੇਸ਼ਵਰ ਦੇ ਘਰ ਵਿੱਚ, ਪਰਮੇਸ਼ਵਰ ਦੇ ਕੰਮ ਵਿੱਚ ਜਦੋਂ ਅਸੀਂ ਲਾਪਰਵਾਹ ਹੁੰਨੇ ਆ, ਤਾਂ ਅਸੀਂ ਆਪਣੇ ਬਿਜ਼ਨਸ ਦੇ ਵਿੱਚ ਘਾਟਾ ਖਾਂਦੇ ਆ। ਕਿਉਂਕਿ ਜਦੋਂ ਅਸੀਂ ਪਰਮੇਸ਼ਵਰ ਦੇ ਘਰ ਵਿੱਚ ਕੰਮ ਕਰਦੇ, ਤਾਂ ਪ੍ਰਭੂ ਜੀ ਸਾਡੇ ਘਰ ਵਿੱਚ ਕੰਮ ਕਰਦੇ ਆ। ਜਦੋਂ ਅਸੀਂ ਪ੍ਰਭੂ ਦੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਚੱਕਦੇ ਆ, ਪ੍ਰਭੂ ਸਾਡੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਚੱਕਦੇ ਆ। ਜਦੋਂ ਅਸੀਂ ਪ੍ਰਭੂ ਦੇ ਘਰ ਦੀਆਂ ਚੀਜ਼ਾਂ ਨੂੰ ਸੰਭਾਲਦੇ ਆ, ਪ੍ਰਭੂ ਸਾਡੇ ਘਰ ਦੀਆਂ ਚੀਜ਼ਾਂ ਨੂੰ ਸੰਭਾਲਦੇ ਆ। ਜਦੋਂ ਅਸੀਂ ਪ੍ਰਭੂ ਦੇ ਲੋਕਾਂ ਨੂੰ ਅਹਿਮੀਅਤ ਦਿੰਨੇ ਆ, ਪ੍ਰਭੂ ਸਾਡੇ ਘਰ ਦੇ ਇੱਕ ਇੱਕ ਮੈਂਬਰ ਨੂੰ ਅਹਿਮੀਅਤ ਦਿੰਦੇ ਆ। hallelujah. ਤਾਂ ਅਗਰ ਤੁਸੀਂ ਚਾਹੁੰਦੇ ਆ ਕਿ ਪ੍ਰਭੂ ਤੁਹਾਡੇ ਘਰ 'ਚ ਕੰਮ ਕਰੇ, ਪ੍ਰਭੂ ਤੁਹਾਡੇ ਲੋਕਾਂ ਨੂੰ ਅਹਿਮੀਅਤ ਦੇ, ਤਾਂ ਤੁਸੀਂ ਪ੍ਰਭੂ ਦੇ ਘਰ 'ਚ ਕੰਮ ਕਰਨਾ ਸ਼ੁਰੂ ਕਰੋ। ਤੁਸੀਂ ਪ੍ਰਭੂ ਦੇ ਲੋਕਾਂ ਨੂੰ ਅਹਿਮੀਅਤ ਦੇਣੀ ਸ਼ੁਰੂ ਕਰੋ। hallelujah.